ਸਾਭਾ ਸ਼੍ਰੀ ਵੈਕੂ ਚਿੱਕੀ ਫੱਤੇ ਇਸ ਵਕਤ ਤਾਂ ਪਾਉ ਜਗ੍ਹਾ ਤੇ ਬੈਠੇ ਆ ਜਿੱਥੇ 13 ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜਾ ਆਪਣਾ ਖਨੌਰੀ ਮੋਰਚਾ ਜੰਮਿਆ ਹੋਇਆ ਸ਼ੰਭੂ ਮੋਰਚਾ ਲੱਗਿਆ ਹੋਇਆ ਰਤਨਪੁਰਾ ਲੱਗਿਆ ਹੋਇਆ ਚਾਰ ਗੇਟ ਦੀਆਂ ਮੀਟਿੰਗਾਂ ਇਸ ਕੇਂਦਰ ਸਰਕਾਰ ਨਾਲ ਆਪਣੀਆਂ ਹੋ ਚੁੱਕੀਆਂ ਉਹ ਜਿਹੜੀਆਂ ਮੀਟਿੰਗਾਂ ਬੇਸ਼ਿੱਟਾ ਰਹੀਆਂ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਲਗਾਤਾਰ ਜਿਹੜਾ ਚੱਲ ਰਿਹਾ ਅਗਰ ਸਰਕਾਰ ਨੇ ਜਦੋਂ ਇਸ ਮੰਗਾਂ ਵਾਲੇ ਇਸ ਮੋਰਚੇ ਵੱਲੋਂ ਮੂੰਹ ਮੋੜਿਆ ਤਾਂ ਆਪਾਂ ਦੋ ਫੋਰਮਾਂ ਨੇ ਇਕੱਠੇ ਹੋ ਕੇ ਮੀਟਿੰਗ ਕਰਕੇ ਫੈਸਲਾ ਕੀਤਾ ਕਿ 26 ਤਰੀਕ ਤੋਂ ਖਨੌਰੀ ਮੋਰਚੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਵਾੜ ਤੇ ਬੈਠਣਗੇ ਅਗਰ 10 ਦਿਨਾਂ ਦੇ ਵਿੱਚ ਸਰਕਾਰ ਨੇ ਕੋਈ ਗੱਲਬਾਤ ਨਾ ਕੀਤੀ ਇਹ ਮੰਗਾ ਲਾਗੂ ਨਾ ਕੀਤੀਆਂ ਤਾਂ ਸ਼ੰਭੂ ਬਾਰਡਰ ਤੋਂ ਵੀ ਪੈਦਲ ਮਾਰ ਤੋਰੇ ਜਾਣਗੇ ਕਿਉਂ ਤੋੜਨੇ ਪਏ ਸਾਡਾ ਫੈਸਲਾ ਸੀ ਦੋਨਾਂ ਫੋਰਮਾਂ ਦਾ ਹਮੇਸ਼ਾ ਅਸੀਂ ਮੀਟਿੰਗ ਦੇ ਵਿੱਚ ਕਹਿੰਦੇ ਰਹੇ ਆ ਕਿ ਟਰੈ ਟ੍ਰਾਲੀਆਂ ਲੈ ਕੇ ਜੋ ਕੰਦਾ ਕੱਡੀਆਂ ਨੇ ਕੇਂਦਰ ਸਰਕਾਰ ਨੇ ਉਹ ਕੰਦਾ ਚੱਕ ਦੇ ਅਸੀਂ ਜੋ ਵੀ ਜੰਤਰ ਮੰਤਰ 라ਵਲੀਲਾ ਗਰਾਊਂਡ ਦੇ ਵਿੱਚ ਲਿਖਤੀ ਦਿੱਤਾ ਹੋਇਆ ਉੱਥੇ ਅਸੀਂ ਆਪਦੇ ਜਾ ਕੇ ਮੰਗਾ ਜਿਹੜੀ ਆਪਦੀ ਆਵਾਜ਼ ਹੈ ਕੇਂਦਰ ਤੇ ਆਪਦੇ ਰਾਜਧਾਨੀ ਚ ਠਾਵਾਂਗੇ ਅਗਰ ਉਹ ਸਰਕਾਰ ਨੇ ਕੁਝ ਨਹੀਂ ਕੀਤਾ ਇਹਨਾਂ ਦੇ ਬਿਆਨਵਾਜੀ ਆਉਣ ਲੱਗ ਗਈ ਬਈ ਕਿਸਾਨ ਪੈਦਲ ਜਾ ਸਕਦੇ ਨੇ ਇਹਨਾਂ ਦੀ ਆਪਦੀ ਰਾਜਧਾਨੀ ਦੇ ਵਿੱਚ ਹੱਕ ਹੈ ਇਹਨਾਂ ਨੂੰ ਬੈਠਣ ਦਾ ਪਰ ਇਹਨਾਂ ਨੇ ਪੈਦਲ ਵੀ ਜਿਹੜੇ ਆਪਣੇ ਉਹ ਰੋਕੇ ਨਹੀਂ 16 ਕਿਸਾਨ ਸਾਡੇ ਉੱਥੇ ਵੀ ਜ਼ਖਮੀ ਕੀਤੇ ਨੇ ਉਹ ਸਾਰੀਆਂ ਗੱਲਾਂ ਚੋਂ ਭਾਫਦੇ ਹੋਏ ਆ ਸਾਰੇ ਪ੍ਰੋਗਰਾਮ ਆਪਾਂ ਕਰਕੇ ਵੇਖ ਲਏ ਜਿਹੜਾ ਕੁਝ ਉਹਨਾਂ ਨੇ ਕਿਹਾ ਉਹ ਵੀ ਕਰਕੇ ਵੇਖਿਆ ਅਖੀਰ ਨੂੰ ਫਿਰ ਜਿਹੜਾ ਐਕਸ਼ਨ ਮਰਨ ਵਰਤ ਦਾ ਉਹ ਅੱਜ 16ਵੇਂ ਦਿਨ ਚ ਲਗਭਗ ਘੰਟੇ ਦੋ ਘੰਟਿਆਂ ਨੂੰ 17ਵੇਂ ਦਿਨ ਚ ਆਪਾਂ ਦਾਖਲ ਹੋਵਾਂਗੇ ਸਰਕਾਰ ਬੋਲਣ ਵੀ ਨਹੀਂ ਦਿੰਦੀ ਮਰਨ ਵੀ ਨਹੀਂ ਦਿੰਦੀ ਤੋ ਕਹਾਵਤਾ ਸੀ ਸੁਣਿਆ ਸੀ ਪਹਿਲਾਂ ਵੀ ਇਹਨਾਂ ਸਰਕਾਰਾਂ ਨੇ ਸਾਡੇ ਗੱਲ 'ਚ ਰੱਸਾ ਪਾਇਆ ਹੋਇਆ ਜਿੰਨੀ ਕ ਇਹਨਾਂ ਨੂੰ ਲੋੜ ਹੈ ਉਹਨਾਂ ਕੇ ਸਾਹ ਲੈ ਲੈਂਦੇ ਨੇ ਜਦੋਂ ਲੋਡ ਨਹੀਂ ਤਾਂ ਰਸਟੇ ਲਾ ਕਰ ਦਿੰਦੇ ਉਹ ਪੋਜੀਸ਼ਨ ਅੱਜ ਖਨੌਰੀ ਮੋਰਚੇ ਤੇ ਜੋ ਸਾਨੂੰ ਗੁਪਤ ਸੂਚਨਾ ਮਿਲੀ ਹੈ ਜੋ ਰਿਪੋਰਟਾਂ ਆਈਆਂ ਨੇ ਕਿ ਕਿਸੇ ਵੇਲੇ ਵੀ ਦੋਨੇ ਸਰਕਾਰਾਂ ਰਲ ਕੇ ਖਨੌਰੀ ਮੋਰਚੇ ਤੇ ਹਮਲਾ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਆਪਦੇ ਕਬਜ਼ੇ ਚ ਲੈ ਸਕਦੇ ਜਾਂ ਗ੍ਰਿਫਤਾਰ ਕਰ ਸਕਦੇ ਆ ਉਹਦੀ ਤਿਆਰੀ ਦੇ ਵਿੱਚ ਸਾਡੇ ਜਿਹੜੀਆਂ ਪੈਣਾ ਮਾਵਾਂ ਜਿਹੜੀਆਂ ਮੋਰਚੇ ਦੇ ਵਿੱਚ ਡਟੀਆਂ ਹੋਈਆਂ ਨੇ ਸਾਡੇ ਵੀਰ ਬੈਠੇ ਨੇ ਪਰ ਦੇ ਇੰਨਾ ਕੁਸ਼ ਦੇ باوجود ਸਾਨੂੰ ਮਾਰ ਕੇ ਲਾਤੜ ਕੇ ਉਹ ਅਗਰ ਗਾਹਾਂ ਨੂੰ ਬਾਧਦੇ ਆ ਤਾਂ ਫਿਰ ਨਾਲ ਇਹਨਾਂ ਦੀ ਜਿਹੜੀ ਇਸ ਵੇਲੇ ਅਸੀਂ ਸਾਰਿਆਂ ਨੂੰ ਲੈ ਫੋ ਰਿਹਾ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਨਾਲ ਦੇ ਜਿਹੜੇ ਸਾਡੇ ਪਿੰਡ ਜਿੱਥੋਂ ਲੰਗਰ ਆ ਰਿਹਾ ਰੋ ਜਿਹੜੀ ਸੰਗਤ ਆ ਰਹੀ ਹੈ ਦੂਰ ਤੋਂ ਜਿਹੜੇ ਹਰਿਆਣੇ ਦੇ ਸਾਡੇ ਕਿਸਾਨ ਹੈ ਪੰਜਾਬ ਦੇ ਕਿਸਾਨ ਹੈ ਜਿੱਤੋ ਵੀ ਸਾਡੀ ਆਵਾਜ਼ ਸੁਣਦੀ ਐ ਜਦੋਂ ਵੀ ਆਪਦੇ ਵਹੀਕਲ ਤਿਆਰ ਕਰਕੇ ਖਨੌਰੀ ਮੋਰਚੇ 'ਚ ਪਹੁੰਚੋ ਜੇ ਸਮਾਂ ਇਹ ਜਿਹੜਾ ਪ੍ਰੋਗਰਾਮ ਹੈ ਸਿਖਰਾਂ ਤੇ ਲੈ ਕੇ ਗਏ ਵੇ ਆ ਅਗਰ ਸਰਕਾਰ ਕੋਈ ਵੀ ਹਮਲਾ ਕਰਦੀ ਐ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ ਅਸੀਂ ਤਾਂ ਲੜਾਂਗੇ ਜਿੰਨੇ ਮੋਰਚੇ ਦੇ ਵਿੱਚ ਬੈਠੇ ਆ ਪਰ ਭਰਾਵੋ ਘਰਾਂ 'ਚ ਸਮਾਂ ਨਹੀਂ ਦੇਖੀਦਾ ਟਾਈਮ ਨਹੀਂ ਦੇਖੀਦਾ ਜਿਹੜੇ ਵੀ ਜਿਹੜੇ ਸਾਡੇ ਕਿਸਾਨ ਨੂੰ ਭੈਣ ਨੂੰ ਵੀਰ ਨੂੰ ਉਮ ਸੂਚਕੋ ਮੈਸੇਜ ਮਿਲ ਗਿਆ ਤਾਂ ਉਹ ਆਪਦੀ ਤਿਆਰੀ ਕਰਕੇ ਖਨੌਰੀ ਆਉਣ ਤੇ ਆਪਦੇ ਪਿੰਡਾਂ ਦੇ ਵਿੱਚ ਨੇੜਲਿਆਂ ਦੇ ਵਿੱਚ ਲਾਉਂਸਮੈਂਟਾ ਕਰਾ ਕੇ ਜਾਣੇ ਉਹ ਟਾਈਮ ਨਹੀਂ ਕਿਸੇ ਵੇਲੇ ਵੀ ਇਹ ਹਮਲਾ ਕਰ ਸਕਦੇ ਆ ਲਗਭਾਗੇ ਤੈ ਹੈ ਕਿ ਜਿੰਨੇ ਇਹਨਾਂ ਨੇ ਹਮਲੇ ਕੀਤੇ ਆ ਸਰਕਾਰਾਂ ਨੇ 12 ਵਜੇ ਤੋਂ ਬਾਅਦ ਹੀ ਕੀਤੇ ਆ ਤਾਂ ਕਿਉਂਕਿ ਉਦੋਂ ਸੰਗਤ ਸੌਂ ਜਾਂਦੀ ਹੈ ਧੜਕ ਹੋ ਜਾਂਦੇ ਬੇਸਲੇ ਹੋ ਜਾਂਦੇ ਆ ਤਾ 12 ਵਜੇ ਤੋਂ ਲੈ ਕੇ 7 ਵਜੇ ਤੱਕ ਦਾ ਜਿਹੜਾ ਸਮਾਂ 7 ਘੰਟੇ ਉਹ ਸਾਡੇ ਲਈ ਬੜਾ ਏ ਲੋਡ ਐ ਧਿਆਨ ਕਰਨ ਦੀ ਲੋੜ ਐ ਕਿ ਜੇ ਸਰਕਾਰ ਹਮਲਾ ਕਰਦੀ ਐ ਤਾਂ ਅਸੀਂ ਸੜਕਾਂ ਤੇ ਆ ਕੇ ਉਹਨੂੰ ਵਾਪਸ ਮੋੜਗੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸ ਗੱਲ ਤੇ ਮਰਨ ਵਰਤ ਕਰ ਰਿਹਾ ਉਹ ਜਿਹੜੀਆਂ 12 ਮੰਗਾਂ ਨੇ ਸਾਡੀਆਂ ਉਹਨੂੰ ਲਾਗੂ ਕਰਵਾਉਣ ਲਈ ਲਗਾਤਾਰ ਆਪਾਂ ਲੜ ਰਹੇ ਆ ਅਪੀਲ ਕਰਾਂਗੇ ਆਸ ਵੀ ਕਰਾਂਗੇ ਕਿ ਤੁਸੀਂ ਆਪਦਾ ਟਾਈਮ ਕੱਢ ਕੇ ਹੁਣੇ ਰਾਤ ਨੂੰ ਜਿੱਥੋਂ ਦੂਰ ਨੇੜੇੋਂ ਮੋਰਚੇ ਤੇ ਪਹੁੰਚੋ ਧੰਨਵਾਦ ਸਾਡੇ ਨਾਲ ਮੇਰੇ ਸਾਰੇ ਫੋਰਮ ਦੇ ਜਿਹੜੇ ਸਾਡੇ ਆਗੂ ਵੀ ਖੜੇ ਨੇ ਦੀਪੀ ਕੇ ਸ਼ੰਭੂ ਮੋਰਚੇ ਤੇ ਇਹਨਾਂ ਨੇ ਬੜਾ ਕੁਝ ਹੰਡਾਇਆ ਬੜਾ ਕੁਝ ਦੇਖਿਆ ਇਹ ਵੀ ਜਿਹੜੀ ਆਪਣੀ ਸੰਗਤਾਂ ਨੂੰ ਅਪੀਲ ਕਰਨਾ ਚਾਹਣਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਅਪੀਲ ਦਾ ਬਾਬਾ ਜੀ ਨੌਜਵਾਨਾਂ ਨੂੰ ਵੀ ਤੁਹਾਡਾ ਫਰਜ ਹੈ ਬਾਈ ਖਨੋਰੀ ਬਾਰਡਰ ਨੂੰ ਆ ਕੇ ਤਕੜਾ ਕਰੋ ਥੋਡੀਆਂ ਪੀੜ੍ਹੀਆਂ ਵਾਸਤੇ ਥੋਡੀਆਂ ਨਸਲਾਂ ਨੂੰ ਬਚਾਉਣ ਵਾਸਤੇ ਥੋਡੀਆਂ ਫਸਲਾਂ ਨੂੰ ਬਚਾਉਣ ਵਾਸਤੇ ਸਰਦਾਰ ਜਗਦੀਸ਼ ਸਿੰਘ ਢੱਲੇਵਾਲ ਜੀ ਅੱਜ 16 ਦਿਨ ਹੋ ਗਏ ਉਹਨਾਂ ਨੂੰ ਉਹਨਾਂ ਨੇ ਦਵਾਈ ਵੀ ਨਹੀਂ ਦਿੱਤੀ ਉਹ ਭੁੱਖ ਹੜਤਾਲ ਤੇ ਨੇ ਮਰਨ ਵਰਤਦੇ ਨੇ ਕਿਹਦੇ ਲਈ ਨੇ ਬਾਬਾ ਜੀ ਹੈਨਾ ਥੋੜੇ ਲਈ ਨੇ 40 ਸਾਲ ਦਾ ਸੰਘਰਸ਼ ਉਹਨਾਂ ਦਾ ਜੇ ਐਡਾ ਵੱਡਾ ਲੀਡਰ ਪੈਦਾ ਹੋਇਆ ਤਾਂ 40 ਸਾਲ ਲੱਗ ਗਏ ਉਸ ਸੰਘਰਸ਼ ਨੂੰ ਕਰਨ ਚ ਐਵੇਂ ਲੀਡਰ ਤਿਆਰ ਨਹੀਂ ਹੁੰਦੇ ਜੇ ਆਈ ਜੱਗ ਤੋਂ ਚਲੇ ਗਏ ਨਾ ਬਾਬਾ ਜੀ ਦੁਆਰਾ ਮੋਰਚੇ 'ਤੇ ਲੜਨ ਜੋਗੇ ਬਣੀ ਰਹੋਗੇ ਭੁੱਲ ਜਿਓ ਐਮਐਸਪੀ ਚੀਜ਼ ਕੀ ਹੁੰਦੀ ਆ ਅੱਜ ਦੁਆਰੇ ਮੋਰਚੇ 'ਤੇ ਜਾਨ ਪਾਈ ਹੈ ਨਾ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਪਾਈ ਆ ਸਾਡਾ ਫਰਜ਼ ਬਣਦਾ ਨੌਜਵਾਨੋਂ ਅਸੀਂ ਵੱਦ ਤੋਂ ਵੱਧ ਇੱਥੇ ਪੈਰੇਦਾਰੀ ਕਰੀਏ ਮੈਂ ਥੋੜੀ ਦੇਰ ਪਹਿਲਾਂ ਮਿਲ ਕੇ ਵੀ ਆਇਆ ਹੈ ਨਾ ਸਰਦਾਰ ਜੀ ਨੂੰ ਉੱਥੇ ਉਹਨਾਂ ਦੀ ਹਾਲਾਤ ਇਸ ਟਾਈਮ ਸੀਨਾ ਬਸ ਕਹਿ ਨਹੀਂ ਬਿਆਨ ਨਹੀਂ ਕਰ ਸਕਦੇ ਵੀ ਹੈ ਨਾ ਵੀ ਐਡਾ ਦਾੜਾ ਪ੍ਰਕਾਸ਼ ਉਹਨਾਂ ਦਾ ਹੈ ਨਾ ਐਡਾ ਐਡਾ ਦਾਲਮਡੋਲ ਸ੍ਰੀ ਹੈ ਨਾ ਅੱਜ ਉਹ ਬਹੁਤ ਬੀਤ ਚੁੱਕੇ ਨੇ ਹੈ ਨਾ ਕਿਦੇ ਲਈ ਬਈ ਹੈ ਨਾ ਥੋਡੀਆਂ ਫਸਲਾਂ ਲਈ ਥੋਡੀਆਂ ਨਸਲਾਂ ਲਈ ਤੇ ਤੁਸੀਂ ਘਰੇ ਬੈਠੋਗੇ ਪਹਿਲਾ ਇੱਕ ਵਾਰ ਪ੍ਰਸ਼ਾਸਨ ਐਵੇਂ ਕਰ ਚੁੱਕਿਆ ਉਹਨਾਂ ਨੂੰ ਇੱਥੋਂ ਚੱਕ ਕੇ ਕਿ ਲੈ ਗਏ ਅਖੀਰ ਦੁਬਾਰਾ ਵੀ ਵੇਟ ਕਰ ਰਹੇ ਆ ਵੀ ਉਹਨਾਂ ਨੂੰ ਚੱਕ ਕੇ ਲੈ ਜਾਣੇ ਨੇ ਭਾਈ ਸਾਡੇ ਤਾਂ ਜ਼ਮੀਰ ਜਾਗਦੇ ਨੇ ਅਸੀਂ ਤਾਂ ਮੋਰਚੇ ਤੇ ਖੜੇ ਆ ਠੀਕ ਆ ਨਾ ਸਾਨੂੰ ਮਾਰ ਕੇ ਸਰਕਾਰ ਲੈ ਜੂਗੀ ਤਾਂ ਇੱਥੇ ਲੈ ਜੂ ਪਰ ਹੱਥ ਨਹੀਂ ਲਗਣ ਦੇਉਂਦੇ ਜਦੋਂ ਤੱਕ ਅਸੀਂ ਸਾਡੀ ਜੀ ਜਾਨ ਹੋ ਗਈ ਅਸੀਂ ਇੱਥੇ ਡਟੇ ਖੜਾਂਗੇ ਹੱਥ ਮੰਨ ਕੇ ਅਪੀਲ ਕਰਦੇ ਆ ਭਾਈ ਸਾਰਿਆਂ ਨੂੰ ਅਪੀਲ ਕਰਦੇ ਆ ਵੱਧ ਤੋਂ ਵੱਧ ਖਨੋਰੀ ਬਾਡਰ ਨੂੰ ਤਗੜਾ ਕਰੋ ਰਾਤ ਵਾਸਤੇ ਸਪੈਸ਼ਲ ਅਪੀਲ ਹੈ ਵੀ ਰਾਤ ਨੂੰ ਸਾਨੂੰ ਇੱਥੇ ਵੱਧ ਤੋਂ ਵੱਧ ਨੌਜਵਾਨ ਚਾਹੀਦੇ ਨੇ ਹਨਾ ਤੇ ਨੌਜਵਾਨ ਹੈਗੇ ਵੀ ਨੇ ਡਟੇ ਵੀ ਹੋਏ ਨੇ ਪਰ ਵੀ ਬਾਤ ਤੋਂ ਬਾਤ ਚਾਹੀਦੇ ਨੇ ਤੇ ਅਸੀਂ ਢਾਲ ਮੰਨਣਾ ਹੈ ਸਰਦਾਰ ਜਗਜੀਤ ਸਿੰਘ ਢੱਲੇਵਾਲ ਦੀ ਉਹਨਾਂ ਨੂੰ ਬਚਾਉਣਾ ਹੈ ਠੀਕ ਹੈ ਨਾ ਤੇ ਇਸ ਮੋਰਚੇ ਨੂੰ ਫਤਿਹ ਕਰਨਾ ਸਾਰਿਆਂ ਨੂੰ ਬੇਨਤੀ ਆ ਵੀ ਵਹਿੀਰਾਂ ਕਤੋਂ ਆਪਣੀ ਜਿਹਨੂੰ ਜਿਦੋਂ ਵੀ ਮੈਸੇਜ ਮਿਲਦਾ ਹੈ ਨਾ ਅਤੇ ਆਪਣਾ ਖਨੋਰੀ ਬਾਰਡਰ ਨੂੰ ਸੰਭੂ ਬਾਰਡਰ ਨੂੰ ਬਾਰਡਰਾਂ ਨੂੰ ਤੱਕੜੇ ਕਰੋ ਬਾਬਾ ਜੀ ਇਹ ਮਸਲਾਂ ਨੂੰ ਫਸਲਾਂ ਨੂੰ ਬਚਾਉਣ ਦੀ ਲੜਾਈ ਆ ਤੇ ਸਾਰੇ ਰਲ ਕੇ ਇਸ ਮੋਰਚੇ ਨੂੰ ਫਤਿਹ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ आ, सारे साथियों से सबसे हाथ जोड़ के प्रार्थना है काका सिंह कोटड़ा जी ने भाई नवदीप जी ने आपको बताई दिया है कि बिल्कुल पुख्ता सूचना और गुप्त सूचनाएं जो मिली है और जो प्रशासन की तैयारी भी देख रहे हैं कि आज रात को बारह बजे के बाद केंद्र सरकार खनौरी मोर्चे के ऊपर हमला करा सकती है क्योंकि जिस तरीके से दोनों मोर्चों ने दोबारा से इस पूरे आंदोलन को शिखरों पर पहुंचा दिया है केंद्र सरकार बड़ी घबराई हुई है केंद्र सरकार के अंदर घबराहट है सरकार के पास हमारे सवालों के जवाब नहीं है सरकार को मांग पूरी ही करनी पड़ेगी तो इसलिए हाथ जोड़ के आप सबसे प्रार्थना है सरदार जगजीत सिंह डल्लेवाल जी ने एक ही बात कही है कि के केंद्र सरकार के पास दो विकल्प हैं या तो वो एमएसपी पे कानून बना दे या फिर वो मेरी कुर्बानी और शहादत ले ले तो साथियों जो महान योद्धा हमारे और आपके आने वाली पीढ़ियों के भविष्य को बचाने के लिए इतनी बड़ी कुर्बानी दे रहे हैं जिनको मशीन भी अटैच कर दी गई है क्योंकि डॉक्टरों का कहना है इनको कभी भी दिल का दौरा पड़ सकता है कभी भी ब्रेन हेमरेज हो सकती है क्योंकि इनका बीपी और शुगर बहुत ही ज्यादा फ्लक्चुएट कर रहा है वजन उनका बारह किलोग्राम से भी ज्यादा घट गया है तो आप सबसे हाथ जोड़ के प्रार्थना है जिस जिस साथी को ये सूचना मिल रही है हम सब की तरफ से सारे समाज की तरफ से सारी संगत की तरफ से कि सारे साथी तुरंत प्रभाव से अपनी अपनी गाड़ियां लेके खनोरी मोर्चे में पहुंचो बहुत बहुत धन्यवाद बोलना no बस es que... sí, que... sí, que...